ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਏ ਪਏ ਤੇ ਮੋਟਰ ਕਿੰਨੀ ਹੋਰ ਚਾਚਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੂੰ
ਹੂੰ, ਚੱਲ ਪਈ ਦੀਵਾਲੀ ਦੀ ਤਿਆਰੀਆਂ ਕਿ ਨਹੀਂ ਹਾਲੇ?
ਉਹ ਤਿਆਰੀ ਆ ਦੀਵਾਲੀ ਦੀਆਂ, ਦੀਵਾਲੀ ਨੂੰ ਕਿਆ
ਹੂੰ, ਕਿੱਦਣ ਮਨਾਉਣੀ ਹੈ?
ਕਿਆ ਦੇਖਾਂਗੇ ਜਿੱਦਣ ਦੀਵਾਲੀ, ਦੀਵਾਲੀ ਨੂੰ ਵੀ ਐ ਮੱਥਾ ਹੀ ਟੇਕਣਾ, ਜਿੱਦਣ ਮਰਜ਼ੀ ਟੇਕ ਲੈ, ਰੋਜ਼ ਮੱਥਾ ਟੇਕਦੇ, ਫੇਰ ਵੀ ਗੁਰਦੁਆਰੇ ਟੇਕਣਾ, ਹੁਣ ਵੀ ਟੇਕਣਾ।
ਵੀਹ ਦੀ ਕਿ ਇੱਕੀ ਦੀ ਹੈ?
ਕਿਆ ਪਤਾ ਹੁਣ ਕਿ ਜਿੱਦਣ ਦਰਬਾਰ ਸਾਹਿਬ ਨੇ ਕਿਹਾ ਉਦੋਂ ਮਨਾ ਲੈਣੀ।
ਅੱਛਾ, ਹਾਲੇ ਕੋਈ ਸੁਰ ਨਹੀਂ ਹੈ ਨਾ।
ਹਲੇ ਕੋਈ ਸੁਰ ਨਹੀਂ ਹੈਗਾ, ਇਹ ਤਿਉਹਾਰਾਂ ਦਾ ਪਤਾ ਨਹੀਂ ਕਿਆ ਰੌਲਾ ਪਿਆ ਹੋਇਆ
ਅੱਜ ਸਮਝ ਲਾ ਵੀ ਅਠਾਰਾਂ ਹੋ ਗਈ ਅੱਜ।
ਅਠਾਰਾਂ।
ਉਹ ਵਿੱਚੇ ਪਰਸੋਂ ਦਾ ਰੌਲਾ ਪੈਂਦਾ ਵੀਹ ਦਾ, ਵਿੱਚੇ ਇੱਕੀ ਨੂੰ ਕਹੀ ਜਾਂਦੇ ਆ।
ਚੱਲ ਮੱਥਾ ਹੀ ਟੇਕਿਆ, ਦੀਵਾ ਹੀ ਧਰਨਾ ਹੈ।
ਨਹੀਂ ਚੱਲ ਆਇਆ ਵੀ ਜਗ੍ਹਾ ਚੱਕਿਆ ਦਾ ਮੱਥ
ਇਹ ਆਪਾਂ ਉਹ ਵੀ ਦੋ ਦਿਨ ਧਰ ਦਿੰਦੇ, ਦੋ ਦਿਨ ਫੇਰ ਧਰ ਲਓ।
ਉਹ ਤਾਂ ਦੀਵੇ ਦੋ ਦਿਨ ਬਾਲਦੇ ਭਲਾ।
ਫੇਰ
ਇਹ ਤਾਂ ਹੈ। ਹੋਰ ਹਸਵੀਰੇਟਰ ਕਿੱਧਰ ਲੈ ਗਿਆ?
ਬਸ ਤਿਉਹਾਰ ਇੱਕ ਚਾਹੀਦੇ ਆ।
ਹਸਵੀਰੇਟਰ ਕਿੱਧਰ ਲੈ ਗਿਆ?
ਉਹਦਾ ਮੈਂ ਪਾਣੀ ਜਿਹਾ ਮਰਾ ਲਿਆ ਬਿੱਟ ਦਾ ਖੋਲਣਾ ਇਹਦਾ ਅੱਜ।
ਅੱਛਾ, ਠੀਕ ਠੀਕ ਹੈ।
ਹੂੰ ਮੈਂ ਪਾਣੀ ਜਿਹਾ ਮਰਾ ਲਿਆ, ਫਿਰ ਕਣਕ ਦੀ ਉੱਪਰ ਬੀ ਗੰਨਾ ਗੁੰਨਾ ਬੀਜਣਾ ਫਿਰ।
ਹਾਂ ਹਾਂ, ਠੀਕ ਠੀਕ ਹੈ।
ਹਾਂ ਮੈਂ ਤੇਰਾ ਫਿਰ ਧਾਨ ਉੱਪਰ ਲੱਦ ਹੋਣੇ ਜੈਲੇ ਵਾਲੇ ਵੀ ਆ ਉੱਪਰ ਲੱਦ ਦੂੰਗੇ ਉਹਦੇ ਫਿਰ ਤੂੰ ਆ ਕੇ ਇਹਦਾ ਵਿਹਲਾ ਕਰਕੇ ਅਗਲੇ ਦਾ ਸੰਦ ਤੋਂ ਘਰਾਂ ਆਏ ਦੀਵਾਲੀ ਘਰਾਂ ਖੜਾਈ ਅਗਲੇ ਦਾ, ਠੀਕ ਨੀ ਗੱਲ?
ਹਾਂ, ਅੱਛਾ, ਠੀਕ ਹੈ। ਫਿਰ ਜਿਹੜੇ ਵਿੱਚ ਹਾਂ ਹਾਂ, ਨਾ ਠੀਕ ਹੈ।
ਹਾਂ, ਹੁਣ ਜੇ ਕੱਲ ਵੱਢ ਹੁੰਦੇ ਤਾਂ ਅੱਜ ਭਰਾਏ ਹੋਣੇ ਤੇ ਜਾਂ ਉਹ ਰਹੇ ਗਏ ਹੋਰ ਫੇਰ ਭਰਾਏ ਹੋਣੇ ਤੇ ਅੱਜ।
ਹਾਂ, ਜੇ ਵੱਢ ਹੋ ਜਾਂਦੇ ਉਹ। ਇਹ ਤਾਂ ਹੈ।
ਹੂੰ
ਚਲ ਮੈਂ ਉਹ ਇੱਕ ਚ ਪੈ ਜੂਗੇ ਜਿਹੜੇ ਰਹਿ ਗਏ ਹੁਣ।
ਇਹਦੇ ਮੈਂ ਟੀਸੀ ਲਾ ਕੇ ਕਿੰਨੇ ਪੈ ਜਾਂਦੇ ਹੋਣਗੇ ਧਾਨ? ਚੌਦਾਂ ਫੁੱਟ ਆਏ
ਪਤਾ ਨਹੀਂ ਹੁਣ।
ਟੀਸੀ ਲਾ ਕੇ, ਜੇ ਟੀਸੀ ਸਵਾਰ ਕੇ ਲਾ ਦੇ, ਮੈਂ ਕਹਿੰਦਾ ਪੈਂਤੀ ਪੂੰਤੀ ਤਾਂ ਪੈ ਜਾਂਦੇ ਹੋਣੇ ਆ।
ਹਾਂ,
ਜ਼ਿਆਦਾ ਪੈਂਦੇ ਬਿੱਲ ਬੜਾ ਹੁੰਦਾ।
ਨਹੀਂ।
ਹਾਂ ਤੁਸੀਂ ਪਾਈ ਦੇ ਹੈਂ, ਮੈਂ ਹੁਣ ਬੀਜ ਦੇਣਾ ਦੂਜੇ ਥੋੜਾ ਉਦਾਂ ਹੀ ਛੱਡ ਗਿਆ ਉਰੇ, ਨਹੀਂ ਵੱਢ ਸੁ ਗਏ ਦੇ ਪਿੰਡਾਂ 'ਚ ਮੰਜਣੀ ਤੇ ਵੀ ਹੋ ਅੱਜ ਦੀ ਦਿਹਾੜੀ ਦੇਖਣਾ, ਜੇ ਆ ਗਿਆ ਆ ਗਿਆ, ਨਹੀਂ ਵਿੱਚੇ ਮਲੀਆ ਮੇਟ ਵਿੱਚੇ ਮਲੀਆ ਮੇਟ ਸਭ ਕੁਛ ਦਾ, ਜਿੱਥੇ ਬੜਾ ਗੂੜਾ ਜਾਂ ਮੜਦਾ ਸਾਲਾ ਪੰਜੀ ਨਾਲ ਖੜਾ ਕੇ ਚੱਲ ਵਿੱਚੇ।
ਹੋਰ ਬਰਸੀਨ ਬਰਸੂਨ ਕਦ ਬੀਜਦਾ ਹਾਲੇ ਬਰਸੀਨ? ਅੱਛਾ। ਹੂੰ ਹੂੰ, ਐਵੇਂ ਜੇ ਫਿਰ ਜਾਂਦਾ ਗਟਰ ਜਾ। ਨਹੀਂ ਬਸ ਸੁਬਹ ਕੇ ਪਾ ਕੇ ਉਕਣੇ ਬੀਜ ਦਵੇ। ਹਾਂ ਹਾਂ, ਕੱਲ ਪੰਮੇ ਨੇ ਪੰਮੇ ਨੇ ਵੀ ਇੱਕਣੇ ਕਰਿਆ ਕੱਲ, ਸੁਬਹ ਛੱਡ ਕੇ ਬਾਤਾ।
ਉਹ ਅਸੀਂ ਐਸ ਐਮ ਐਸ ਸਾਲਾ ਮੈਂ ਕਿਹਾ ਵੱਢਣ ਆਉਣਾ ਹੈ, ਕਹਿੰਦਾ ਵੱਢਣ ਆਉਣਾ, ਕਹਿੰਦਾ ਵੱਢਣੀ ਅਸੀਂ, ਆਇਆ ਹੈ ਨਹੀਂ ਹੁਣ ਤਾਈਂ, ਨਹੀਂ ਤਾਂ ਹੁਣ ਨੂੰ ਤਾਂ ਅਸੀਂ ਵੀਹ ਦਿਨਾਂ ਦਾ ਹੈ।
ਅੱਛਾ। ਹੂੰ ਹੂੰ, ਇਹ ਵੀ ਹੋਇਆ ਇਹਨਾਂ ਦਾ।
ਮੈਂ ਕਿਹਾ ਹੋਰ ਸਾਫ਼ ਹੋ ਜਾਊਗਾ ਖੇਤ ਇਹ ਤਾਂ।
ਹੂੰ ਹੂੰ ਹੂੰ।
ਮੈਂ ਤਾਂ ਦੇਖ ਲਿਆ ਵੀ ਭੈਣ ਐਸ ਐਮ ਐਸ ਲਵਾ ਦੀ ਚੁੱਪ ਕਰਕੇ।
ਕੱਲ ਸਾਡੇ ਬਹੁਤ ਲੋਟ ਆਇਆ।
ਹਾਂ
ਕੱਲ ਜਦੋਂ ਛਿੱਟਾ ਮਾਰ ਕੇ ਜਵੀ ਦਾ ਸੁਬਹ ਛੱਡ ਕੇ ਬਵਾਤਾ।
ਆਹੋ ਠੀਕ ਹੈ, ਐਸ ਐਮ ਐਸ ਠੀਕ ਹੈ।
ਚੱਲ। ਹਾਂ ਹਾਂ
ਇਹ ਨਾਲੇ ਗੁੱਜਰ ਦਾ ਪਤਾ ਲੱਗ ਜੂ ਉਹਨਾਂ ਨੂੰ, ਜਿਹੜੇ ਅੱਜ ਆਉਂਦੇ ਕੱਲ੍ਹ ਨੂੰ ਆਉਂਦੇ ਉਹਨਾਂ ਨੂੰ ਪਤਾ ਲੱਗ ਜੂਗਾ।
ਹਾਂ ਹਾਂ, ਇਹ ਤਾਂ ਹੈ।
ਹਾਂ ਜਾਂ ਆਪਣੇ ਪਾਸ ਸੰਦ ਹੈ ਯਾਰ, ਫੇਰ ਤਾਂ ਲੋੜ ਹੀ ਨਹੀਂ ਖੜੀ, ਮੈਂ ਤਾਂ ਕਹਿੰਦਾ ਇਉਂ ਪੰਗਾ ਲੈ ਲਿਆ ਸੀ ਵੀ।
ਫੇਰ ਨਹੀਂ ਲੋੜ ਹੈਗੀ। ਹੂੰ ਹੂੰ।
ਹੂੰ ਹੁਣ ਉੱਥੇ ਕੱਲ ਜੈਲੇ ਦੇ ਕਰ ਗਿਆ ਇਕੱਠੀ, ਮੈਂ ਪੁੱਛਿਆ ਗੁੱਜਰ ਨੂੰ ਤਾਂ ਹੀ ਚੱਕਣੀ, ਮੈਂ ਇਹਦੀ ਕਹਿੰਦਾ ਮੈਂ ਹੀ ਚੱਕਣੀ, ਮੈਂ ਕਹਿੰਦਾ ਰਾਤ ਹਨੇਰਾ ਹੋਊਗਾ, ਕਹਿੰਦਾ ਚਲੇ ਗਿਆ ਫਿਰ ਡਰਾਈਵਰ।
ਹਾਂ। ਅੱਛਾ।
ਕਹਿੰਦਾ ਅੱਜ ਇਕੱਠੀ ਕਰਕੇ ਅੱਜ ਹੀ ਕਦੇ ਪੰਡਾ ਬੰਨ ਦੇਣੀ ਆ, ਮੈਂ ਚੱਕ ਲੈ ਇਹਨੂੰ, ਮੈਂ ਗੰਨਾ ਬੀਜਣਾ ਸੀ, ਲੇਟ ਹੁੰਦੇ ਯਾਰ।
ਹਾਂ ਹਾਂ। ਆਹੋ ਉਹੀ ਗੱਲ ਫਿਰ।
ਹਾਂ, ਬਾਹੀਆਂ ਦੋ ਵੱਧਦੀਆਂ ਹੋ ਜੂਗੀਆਂ, ਹੋਰ ਕੀ ਹੈ।
ਹੂੰ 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 ਹੂੰ।
ਜੇ ਆਪਾਂ ਹਿਸਾਬ ਲਾਈਏ ਪੰਜ ਸੌ ਗੁੱਜਰ ਨੂੰ ਦਿੰਦੇ ਆਪਾਂ ਕਟਰ ਦਾ,
ਹਾਂ। ਦਿੰਦੇ ਆ।
ਉਹੀ ਸਾਲਾ ਪੰਜ ਛੇ ਸੌ ਲੈਂਦੇ ਆ ਇਹ, ਉਹੀ ਸਾਲਾ ਦੋ ਪਾੜਾ ਵਧੀਆ ਕੱਢਦੇ ਉਹੀ ਤੇਲ ਨਾਲ, ਹੈ ਕਿ ਨਹੀਂ?
ਹਾਂ। ਹਾਂ ਹਾਂ, ਇਹ ਤਾਂ ਹੈ। ਹੂੰ ਹੂੰ।
ਹਾਂ, ਨਾਲੇ ਇਹਦੇ ਮਿੰਟਾਂ ਕਰੀ ਜਾਓ ਫਿਰ।
ਹੂੰ, ਮਸਲਾ ਮੇਰਾ ਲਸਣ ਲਾਉਣਾ ਅੱਜ।
ਲਸਣ ਲਾਉਣ ਲੱਗ ਗਏ ਵੀ।
ਹਾਂ, ਚੱਲ ਥੋੜਾ ਥੋੜਾ ਲਾਉਣਾ ਹੀ ਪੈਂਦਾ ਆਪਣੇ ਜੋਗਾ ਤਾਂ।
ਉਹ ਲੈ ਕਿਆ ਕੀਤਾ ਸਾਲਾ।
ਨਹੀਂ, ਮੈਂ ਵੀ ਲਾਉਣਾ ਥੋੜਾ ਜਿਹਾ ਤਾਂ।
ਲਾ ਲਈ ਲਾ ਲਈ।
ਤੈਂ ਲਾਉਣਾ।
ਮੈਂ ਤਾਂ ਪਾਲਕ, ਧਨੀਆ, ਮੇਥੀ, ਮੇਥੇ ਇਹ ਚੀਜ਼ਾਂ ਬੀਜਦਾ ਹੁੰਦਾ ਬਸ, ਨਾ ਲਾਵਾਂ ਗਠਾ, ਨਾ ਲਾਵਾਂ ਲਸਣ।
ਅੱਛਾ। ਹਾਂ ਹਾਂ। ਠੀਕ ਆ।
ਹਾਂ, ਆਪਣਾ ਦੋ ਕਿੱਲੋ ਨਹੀਂ ਮੁੱਕਦਾ ਮੁੱਲ ਦਾ, ਠੀਕ ਨਹੀਂ ਗੱਲ?
ਹਾਂ ਹਾਂ, ਇਹ ਤਾਂ ਹੈਗਾ। ਹਾਂਜੀ।
ਹੂੰ
ਧੁੱਪ ਤੇਰਾ ਕਿੰਨੀ ਤੇਜ਼ ਹੈ, ਐਨ ਪੂਰੀ ਦੁਪਹਿਰਾ ਖੜਦਾ ਹੈਂ।
ਧੁੱਪ ਦਾ ਸਾਲੀ ਪੂਰਾ ਪੂਰਾ ਤਾਂ ਮੇਰਾ ਖੜਨ ਲੱਗ ਗਿਆ।
ਹਾਂ।
ਹੁਣ ਪਾਸ਼ਵਾ ਚੱਲਣੀ ਆ ਬਾਰਾਂ ਕੁ ਵਜੇ ਤੇ, ਹੁਣ ਦੇਖ ਪੂਰੀ ਹਵਾ ਖੜੀ ਹੈ ਸਵੇਰ ਦੀ।
ਹੂੰ।
ਵਧੀਆ, ਧੁੱਪਾਂ ਹੀ ਰਵੇ, ਗੰਨਾ ਬੀਜਦੀ ਏ।
ਅੱਛਾ।
ਧੁੱਪਾਂ ਦਾ ਵਧੀਆ ਚੱਲ, ਪਾਸ਼ਵਾ ਵੀ ਠੀਕ ਆ, ਪਸ਼ਵਾ ਵੀ ਪਾਣੀ ਚ ਸੁਕਾਉਂਦੀ ਐ, ਖੇਤ ਵੀ ਸੁਕਾਉਂਦੀ ਪਸ਼ਵਾ।
ਨਹੀਂ, ਧੁੱਪ ਤਾਂ ਠੀਕ ਹੈ ਜਿੰਨੀ ਉਹ। ਕੱਲ੍ਹ ਸੰਗਰਾਂਦ ਵੀ ਹੋਲੀ।
ਲੰਘ ਗਏ, ਸੁੱਕੀ ਲੰਘ ਗਈ।
ਅੱਸੂ ਸਾਉਣ ਅੱਸੂ ਕਿਹੜਾ ਮਹੀਨਾ ਹੁਣ? ਮਹੀਨਾ ਵੀ ਨਹੀਂ ਗੱਲ ਯਾਦ ਰਿਹਾ ਸੰਗਰਾਂਦ ਨੂੰ ਕਿਹੜਾ ਤਾ ਕਿ ਬਾਹਰੇ ਲੰਘ ਗਿਆ ਸਾਰਾ ਦਿਨ।
ਤੁਹਾਨੂੰ ਪਤਾ ਨਹੀਂ ਹੈ ਕਿਆ ਕੱਤਕ ਹੈ, ਕੱਤਕ ਹੈ ਦੇਸੀ ਮਹੀਨਾ।
ਕੱਤਕ। ਕੱਤਕ ਚੜ ਗਿਆ, ਕੱਤਕ ਦੇ ਲੈ, ਠੰਡ ਹਾਲੇ ਹੋਈ ਨਹੀਂ, ਰਾਤ ਨੂੰ ਪੱਖੇ ਚੱਲਦੇ ਪੂਰੇ।
ਲਾਹੌਰ ਪੱਖੇ ਤੇ ਚੱਲਣੀ ਹੈ ਸਭ ਤੇ।
ਪੱਖੇ ਚੱਲਦੇ ਆ।
ਹੁਣ ਮੇਰੇ ਅੱਗੇ ਬਰੈਂਡੇ ਹੁੰਦੇ ਤੇ ਆਵੇ ਸਾਰੀਆਂ ਰਜਾਈਆਂ ਨਿਕਲ ਜਾਂਦੀਆਂ ਦੀਆਂ।
ਹਾਂ, ਇਹ ਤਾਂ ਹੈ।
ਹੁਣ ਸੀਸੇ ਸੂਸੇ ਬੰਦ, ਦਰਵਾਜ਼ੇ ਬੰਦ, ਅੰਦਰ ਗਰਮੀ ਲੱਗਣੀ ਹੈ।
ਇਹ ਤਾਂ ਹੈ, ਇਹ ਫਰਕ ਹੈਗਾ।
ਬਾਹਰ ਬਹਿ ਕੇ ਦਿਖਾ ਦੀ ਮੈਨੂੰ ਜਦੋਂ ਦਸ ਵਜੇ ਤੈਨੂੰ ਨਾਲ ਸਾਲੀ ਇੱਕ ਕੰਬਲ ਲੈਣਾ ਪੈ ਜਾ ਮੋਟਾ।
ਹਾਂ, ਇਹ ਚੀਜ਼ ਦਾ ਫਰਕ ਹੈਗਾ।
ਹੋ ਫੇਰ ਇੱਥੇ ਤੂੰ ਮੈਂ ਨੌ ਦਸ ਵਜੇ ਦਸ ਵਜੇ ਉਰੇ ਮੈਂ ਦਸ ਕੁ ਵਜੇ ਆਇਆ, ਇੱਥੇ ਤੇ ਗਿਆ ਗਿਆ ਦਾ ਮੈਂ ਇੱਥੇ ਤੇ।
ਅੱਛਾ।
ਮੰਨ ਕੇ ਚੱਲ ਠੰਡ ਲੱਗਦੀ ਸੀ ਬਿਨਾਂ ਪੱਖੇ ਤੇ ਦਸ ਕੁ ਵਜੇ ਰਾਤ।
ਹਾਂ ਹਾਂ।
ਹੁਣ ਅੰਦਰ ਕਮਰਿਆਂ 'ਚ ਤਾਂ ਸਾਹ ਦਾ ਸਾਹ ਨਹੀਂ ਆਉਂਦਾ ਜਦ ਕਿਧਰੇ ਤੇ।
ਉਹਦਾ ਫਰਕ ਪੈਂਦਾ ਏ। ਕਮਰੇ 'ਚ ਉਹ ਹੈ। ਹੁਣ ਸਾਰਾ ਦਿਨ ਕਮਰੇ ਬੰਦ ਹੈ, ਉਹ ਗਰਮੈਸ਼ ਭਰਨੀ ਅੰਦਰ।
ਹਾਂ
ਪਰ ਪੱਖਾ ਬੰਦ ਕਰਨਾ ਪੈਂਦਾ ਹੈ ਅੱਧੀ ਕੁ ਰਾਤ ਤੇ ਬਾਅਦ।
ਲਾਹੌਰ ਤੇ ਹੁਣ ਠੰਡ ਠੰਡ ਤਾਂ ਹੁਣ ਆਉਣੀ ਓ ਆ ਭਾਈ,
ਹੂੰ ਹੂੰ।
ਠੀਕ ਨੀ?
ਇਹ ਤਾਂ ਹੈ।
ਰੋਹੀ ਮਾ ਕਹੀ ਜਾਂਦੇ ਠੰਡ ਵਧੀਆ, ਠੰਡ ਮਾ ਕਹੀ ਜਾਂਦੇ ਰੋਹੀ ਵਧੀਆ।
ਹੂੰ।
ਚੱਲ ਠੰਡ ਲੱਗਦੀ ਜਗ੍ਹਾ ਵੀ ਲੱਗਦੇ, ਕਹਿੰਦਾ ਸਿਆਲ ਵਧੀਆ, ਸਾਲੇ ਲੁੱਕ ਕੇ ਤਾਂ ਪੈ ਜੂਗੇ।
ਅੱਛਾ, ਉਹ ਸੁੱਕੇ ਧਾਨਾਂ ਦਾ ਹੈ ਫਰਕ ਹੈ ਵਢਾਈ ਦਾ।
ਹੂੰ
ਉਹ ਆਪਾਂ ਗਿਆ ਸਵੇਰੋਂ ਲੈ ਕੇ ਕੱਦਾ ਜਖਾ ਕੇ ਆ ਗਿਆ।
ਆਹੋ ਬਸ ਅੱਜ ਜਿਹੜੇ ਜਿਹੜੇ ਸੁੱਕੇ ਧਾਨ ਉਹਨੇ ਜਦੇ ਭਰਦੇ ਫੇਰ
ਗਿਆਰਾਂ ਵਜੇ, ਗਿਆਰਾਂ ਵਜੇ ਹਾਲੇ ਮੰਨ ਲੈ। ਹੂੰ, ਪਰ ਫੂਸਕਾ ਦਾ ਮੁੜਿਆ ਆ।
ਤੂੰ ਤਾਂ ਮੁੰਨੇ ਹੀ ਦਾ
ਹਾਂ, ਉਹਦੇ ਕਰਕੇ ਨਾ ਹੁਣ ਥ੍ਰੈਸ਼ਰ ਹੀ ਕੱਢੂ ਇਹਨੂੰ।
ਤੂੰ ਤੇਰਾ ਪੱਖੇ ਦਾ ਲੋਟ ਨਹੀਂ ਆਉਣਾ।
ਕਿੰਨਾ ਕੁ ਹੈ ਜੀ ਵੇ ਜਾਣਾ ਥੋੜਾ
ਫੂਸ ਹੈ। ਹੈਂ?
ਉੱਥੇ ਹੀ ਵੇਚ
ਉੱਥੇ ਵੇਚਣਾ ਤਾਂ ਮੂਹਰੇ ਮੂਹਰੇ ਚੱਕਣਾ ਸੀ, ਟੋਟੇ ਚੱਕ ਲਿਆਉਂਦੇ, ਉੱਕਣਾ ਚੱਕ ਲਿਆ ਵੇ।
ਨਹੀਂ ਵਿਕਿਆ ਹੋਣਾ ਉੱਥੇ ਫਿਰ ਆਪਾਂ ਲੈ ਆਏਗਾ ਜਾਂ ਤਾਂ ਪੱਖੇ ਫਰੈਸ਼ ਪਾ ਲੂੰਗਾ ਕਿਸੇ ਦਾ, ਕਾਲੇ ਨੇ ਕੱਢਣਾ ਹੀ ਹੈ।
ਚੱਕਣੀ ਦੇ ਬਸ।
ਬਗਾਲਾ ਸਾਲ ਬਾਅਦ ਕੱਢਦਾ ਹੁੰਦਾ।
ਕਾਲਾ ਸਾਲ ਬਾਅਦ ਕੱਢਦਾ, ਉਹਨੂੰ ਤਾਂ ਹੁਣ ਕੱਢਿਆ ਬਾਹਰ ਵਾਲਾ, ਹੁਣ ਬਾਹਰ ਨੂੰ ਕੱਢੂਗਾ।
ਹੂੰ ਹੂੰ ਇਹ ਤਾਂ ਹੈ।
ਉਹ
ਉਹਦੇ ਕਿਹੜੇ ਨਿਕਲਦਾ ਇੱਕ ਨਹੀਂ ਖਰਾਬ ਹੋ ਕੇ ਲੰਘ ਜਾਂਦਾ,
ਥ੍ਰੈਸ਼ਰ ਵੀ
ਹਾਂ ਹਾਂ, ਚੱਲ ਐਂ ਵੀ ਉਹ ਡੰਗਰਾਂ ਨੂੰ ਕੰਮ 'ਚ ਆ ਜੂਗੇ ਤਾਂ ਜੇ।
ਆਪਣੇ ਹੁੰਦਾ ਹੀ ਨਹੀਂ।
ਥ੍ਰੈਸ਼ਰ ਵੀ ਥੋੜਾ ਮਹਿੰਗਾ ਪੈ ਜਾਂਦਾ।
ਹਾਂ।
ਆਹੋ ਆਹੋ। ਹੂੰ
ਹੋਰ ਸੁਣਾ।
ਬਸ ਵਧੀਆ।
ਹੂੰ, ਮੰਨ ਕੇ ਨਹੀਂ ਗਿਆ।
ਬਸ ਹੁਣ ਚੱਲ ਪਈ ਹਵਾ, ਦੇਖੀ ਵਿੱਚ ਵਧਣ ਲੱਗ ਜਾਣੀ।
ਜਵੀ ਕਿਵੇਂ ਜਵੀ?
ਜਵੀ ਮਾਰਦੀ ਫਰਾਟੇ।
ਅੱਛਾ।
ਉਹਨੇ ਦੀਵਾਲੀ ਦੇ ਬਾਅਦ ਉਹਨੇ ਕਹਿਣਾ ਪਾਣੀ ਲਾ ਦੇ ਮੈਨੂੰ।
ਠੀਕ ਹੈ। ਊਂ ਉਹ ਤੇਰੀ ਤੌੜ ਤੂੜ ਤਾਂ ਹੀ ਰਹੇ।
ਜਮਾ ਵੀ ਨਹੀਂ, ਠੀਕ ਹੈ ਨਾ।
ਅੱਛਾ। ਮਗਰ ਨਹੀਂ ਕਹੀਓ ਜਾਣਾ ਤਾਂ ਵੀ ਇੱਥੇ ਬਿੰਦਰ ਨੇ ਛਿੱਟਾ ਦਿੱਤਾ ਹੋਣਾ ਜਿੱਥੇ ਤੌੜ ਰਹਿੰਦਾ ਏ। ਕੱਲ ਵੀ ਮੈਂ ਪਾਪਾ ਛਿੱਟਾ ਦੇਣ ਲੱਗ ਗਏ ਉਹਦਾ, ਮੈਂ ਰੇਹ ਦਾ ਦੇਤਾ।
ਜਿੱਧਰ ਨੂੰ ਪੂੰਛ ਹੁੰਦੀ ਉੱਧਰ ਨੂੰ ਛਿੱਟਾ ਦਵੇ, ਫਰਕ ਨਹੀਂ ਰਹਿੰਦਾ ਫਿਰ।
ਉਧਰ ਨੂੰ ਰਿਹਾ। ਪਾਪਾ ਲੱਗ ਗਿਆ ਤਿੰਨ ਕਿਆਰੇ ਦੇ ਡੇਢ ਕਿੱਲੇ ਦੇ।
ਹੂੰ
ਪਾਪਾ ਨੇ ਪਹਿਲਾਂ ਇੱਕ ਦਵਾੜ ਨੂੰ ਦੇਤਾ ਛੋਟੇ ਲੋਟ।
ਹੂੰ
ਮੈਂ ਕਿਹਾ ਵੀ ਤੂੰ ਡਬਲ ਮਾਰਨਾ ਕਿ ਸਿੰਗਲ ਏ? ਕਹਿੰਦਾ ਕਹਿ ਰਹੇ ਜੇ ਪੂਰਾ ਹੋ ਗਿਆ ਵੀ ਕਹਿ ਰਹੇ ਠੀਕ ਹੈ।
ਹੂੰ ਹੂੰ
ਮੈਂ ਕਿਹਾ ਛੋਟੇ ਲੋਟ ਮਾਰ, ਜਿੱਧਰ ਨੂੰ ਮਸ਼ੀਨ ਨੇ ਵੱਢੀ ਵੀ ਹੈ।
ਸਿਆੜ ਉੱਧਰ ਸਿਆੜ ਦਾ ਫਰਕ ਨਹੀਂ ਪੈਣਾ।
ਮੈਂ ਕਿਹਾ ਉਧਰ ਨੂੰ ਦੇਖੀ ਤੇਰਾ ਪਤਾ ਲੱਗ ਜਾਂਦਾ ਵੀ ਐਨ ਵੀ ਇੱਥੇ ਨੂੰ ਫੰਡ ਗਈ ਹੈ, ਇੱਥੇ ਨੂੰ ਆਉਣੀ ਆ ਹੁਣ।
ਹਾਂ, ਇੱਥੇ ਨੂੰ ਆਈ ਹੈ। ਹੂੰ
ਚੱਲ ਉਹਨੇ ਜਦੇ ਮੈਂ ਤੇਰਾ ਢਾਈ ਥੈਲੇ ਰੇਹ ਦੇ ਪਾਤੇ ਡੇਢ ਕਿੱਲੇ 'ਚ ਡਾਏ ਦੇ।
ਹੂੰ ਹੂੰ
ਮੈਂ ਰੇਹ ਦਾ ਦਿੱਤਾ, ਉਹਨੇ ਜਾਨੂੰ ਬਿਜਲੀ ਦਾ ਦੇ ਦਿੱਤਾ। ਚੱਲ ਹੁਣ ਬਾਕੀ ਜੰਮਣੇ ਪਰ ਹੈ। ਗੱਲ ਤਾਂ ਸੁਣ ਬਹੁਤ ਹੀ।
ਹੂੰ ਉਡਾਇਆ ਦੇਣ ਤਾਂ ਨਹੀਂ ਲੱਗੇ ਹਲੇ।
ਲੈ ਸਟੱਡੀ ਵਾਲੇ ਨਹੀਂ ਅਜੇ ਪੈ ਉਹ ਪੈਸੇ
ਹੈਂ
ਰਿਕਵਰੀ ਨਹੀਂ ਹੋਈ ਹਲੇ ਉਹਨਾਂ ਦੀ।
ਪੈਸੇ ਲੱਗੇ ਤਾਰਨ, ਅਜੇ ਡਾਇਆ ਦੇਣ ਨਹੀਂ ਲੱਗੇ।
ਚੈਕਿੰਗ ਹੋਣੀ ਆ, ਉਹ ਕਹਿੰਦਾ
ਹੈਂ
ਹੂੰ।
ਚੈਕਿੰਗ ਹੋਣੀ ਹਲੇ, ਉਹਦੇ ਬਾਅਦ ਦੇਣੇ।
ਚੈਕਿੰਗ ਕਿਆ ਹੋਣੀ ਹੈ ਬਈ?
ਉਹਨਾਂ ਨੇ ਆਉਣਾ ਅਫਸਰਾਂ ਨੇ ਦੇਖਣ ਆਉਣਾ।
ਵੀ ਜਿਹਨੂੰ ਨਹੀਂ ਮਿਲਿਆ ਪਹਿਲਾਂ।
ਬਿਜਲੀ ਨੂੰ ਪਹਿਲਾਂ ਨਹੀਂ ਮਿਲਿਆ।
ਹਾਂ ਹਾਂ, ਕੋਈ ਹੋਰ ਸਿਸਟਮ ਇਹਨਾਂ ਦਾ।
ਪਤਾ ਨਹੀਂ ਹੁਣ
ਉਹ ਠੀਕ ਹੈ ਯਾਰ, ਵੰਡਿਆ ਵਾ ਚਾਹੀਦਾ ਮਾੜਾ ਮੋਟਾ ਹੋਣਾ, ਬਾਜੇ ਫਿਰ ਮਿਲਦੇ ਨਹੀਂ ਹੋਰ ਹੀ
ਹਾਂ ਹਾਂ।
ਥੈਲੇ ਥੁੱਲੇ ਗਿਣਨੇ ਉਹਨਾਂ ਨੇ ਆ ਕੇ ਕਿੰਨੇ ਆਏ।
ਚੱਕ ਲੈਂਦੇ ਆ।
ਹੂੰ ਹੂੰ। ਜਾਣੀ ਹੁਣ ਤਾਂ ਵਿੱਚ ਬਹੁਤ ਘਰ ਇਹੋ ਜਿਹੇ ਵੀ ਜਿਹਨਾਂ ਨੂੰ ਲੋੜ ਹੀ ਨਹੀਂ ਹੈਗੀ ਚੱਕਣੇ ਦੀ, ਇਹੋ ਜਿਹੇ ਵੀ ਹੈਗੇ ਵਿੱਚ।
ਹੂੰ ਕਾਹਦੇ ਇਹ ਜਿਹੇ ਆ?
ਨਹੀਂ ਉਹ ਜਗ੍ਹਾ ਜਿਹਦੇ ਨੂੰ ਜਿਹਦੇ ਕਣਕ ਦੀ ਦੋ ਚਾਰ ਕਿੱਲੇ ਆ, ਕੋਲ ਦੋ ਚਾਰ ਥੈਲੇ ਹੈਗੇ ਆ, ਫਿਰ ਅਗਲਾ ਕਹਿੰਦਾ ਕਿਆ ਕਰਨਾ ਮੈਂ ਚੱਕ ਕੇ।
ਆਹੋ। ਹੂੰ ਆਹੋ,
ਹੁਣ ਅਸੀਂ ਚੱਕੇ ਤੇ ਹੁਣ ਢਾਈ ਥੈਲੇ ਤਾਂ ਸਾਡੇ ਜਵੀ 'ਚ ਪੈ ਗਏ।
ਉਹੀ ਗੱਲ ਹੈ ਹੁਣ, ਉਹ ਜਵੀ ਪੈਣੇ ਆ ਕਣਕਾਂ ਵਿੱਚ ਵੀ ਆਉਂਦੇ ਆ।
ਫਿਰ ਗਾਂਹ ਗੰਨੇ 'ਚ ਪੈਣੇ ਆ। ਫਿਰ
ਮੈਂ ਇੱਕ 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 ਕੰਮ ਦੇਖਣਾ ਗਾਹਾਂ ਕਰਕੇ ਡਾਇਆ ਤਾਂ ਕਣਕ ਮਾ ਫੁੱਲ ਪਾਉਣਾ ਏ। ਅਹ ਹੁਣ ਠੰਡੀ ਹਵਾ ਚੱਲੀ ਜਾਣੀ।
ਲੱਗ ਗਈ ਹਵਾ ਚੱਲਣ ਮਾੜੀ।
ਬਸ ਆ ਲੱਗ ਗਈ ਹੁਣ ਬਿਨਾਂ ਪੱਖੇ ਦੀ ਹੁਣ।
ਹਾਂ।
ਲੱਗੇ ਠੀਕ ਹੈ।
ਅੱਛਾ, ਹਵਾ ਠੰਡੀ ਆ ਊਂ।
ਹੂੰ
ਤੇਰੀ ਗੱਲ ਆ ਊਂ ਕਿ ਗਰਮੀ ਗੁਰਮੀ ਤਾਂ ਨਹੀਂ ਆਉਂਦੀ ਹੈਗੀ ਹੁਣ।
ਮਾਰ ਕੇ ਇਨਵਰਟਰ ਲੱਗਿਆ ਵਾ।
ਹੂੰ
ਊਂ ਗਰਮੀ ਤਾਂ ਨਹੀਂ ਆਉਂਦੀ ਹੈਗੀ, ਚਾਹੇ ਧੁੱਪ 'ਚ ਖੜ ਜਾ, ਚਾਹੇ ਛਾਵਾਂ 'ਚ ਖੜ ਜਾ।
ਹੂੰ ਨੇ ਗਰਮ ਕਰਦੇ ਤਾਂ ਆਉਂਦੀ ਉਹ ਵਿਹਲੇ ਨੂੰ ਨਹੀਂ ਆਉਂਦੀ।
ਕੰਮ ਕਰਦਿਆਂ ਨੂੰ ਜੇ ਹਵਾ ਲੱਗੀ ਜਾਂਦੀ ਹੈ।
ਕੱਲ ਗੱਗਾ ਗਾਲ ਪਾਉਣ ਤਾਂ ਸਾਹ ਸਾਹ ਹੀ ਲੱਗਦਾ ਉਹਦਾ, ਨਾਲੇ ਟਾਈਮ ਵੀ ਇੰਨਾ ਨਹੀਂ ਤਾਂ ਹੋਇਆ ਜਦ।
ਹਾਂ ਹਾਂ। ਆਹੋ।
ਹਾਂ ਉਹ ਆਇਆ ਕਰੇ ਮੈਂ ਬੱਸ ਤੇਰਾ ਕੰਮ ਵੀ ਹੋਇਆ ਪਈ ਹੈ।
ਜਗਦੀਪ ਵੀ ਜਗਦੀਪ ਜਗਦੀਪ ਨੇ ਵੀ ਕਰਨਾ ਵੀ ਜਣਾ ਹੋਣਾ ਖੇਤ ਪਾਇਆ ਆ।
ਜੱਗਾ ਕਾਹਦਾ ਜਿਹੜਾ ਕੁੱਤਾ ਹੋ ਦਿੰਦਾ ਐ ਹੋ ਕੁੱਤਾ ਧੁੱਪਾਂ 'ਚ ਖਾਲੇ ਪਾਈ ਆ ਨਾਲੇ ਕਿੱਲੇ ਦੀ।
ਹੈਂ।
ਜੇ ਬੰਦਾ ਰੋਜ਼ ਕਹੀ ਚਲਾਵੇ ਤਾਂ ਦਮ ਪੱਕ ਜਾਂਦਾ ਏ, ਨਹੀਂ ਫਿਰ ਜੇ ਕਦੇ ਕਦੇ ਚਲਾਉਣੀ ਆ ਫਿਰ ਸਾਹ ਚੜਦਾ ਏ।
ਮੈਂ ਜਗਦੀਪ ਨੇ ਕਰਨਾ ਵੀ ਜਣਾ ਹੋਣਾ ਖੇਤ ਪਾਇਆ ਆ।
ਪਤਾ ਨਹੀਂ ਕਿੰਨਾ ਕਿੰਨਾ ਕਿਆ ਕਰਨਾ।
ਬਸੀਮ ਬਸੂਮ ਵਾ ਕੇ ਆਇਆ ਹੋਣਾ।
ਝਾੜ ਬਾਈ ਬਿੱਲ ਮਿਲਾ ਕੇ ਕਿੰਨਾ ਬੈਠਾ ਬਿੰਦਰ ਥੋੜਾ
ਸਾਡੇ ਉਹੀ ਅਠਾਰਾਂ ਉੱਨੀ ਦੀ ਔਸਤ ਬੈਠਣੀ ਬਸ।
ਰਲਾ ਮਿਲਾ ਕੇ
ਹਾਂ, ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਬਸ ਇੰਨੀ ਕੁ ਬੈਠਣੀ ਹੈ।
ਆਈ ਸਾਰਿਆਂ ਦੇ।
ਇਹੀ ਹੈ, ਸਭ ਦੇ ਇਹੀ ਹਾਲ ਹੈ।
ਸਾੜੇ ਬਹਿ ਜਾਣੀ ਮੰਨ ਕੇ ਚੱਲ ਤੂੰ ਸਾਰੀ ਮਿਲਾ ਕੇ
ਵੀਹ ਦੀ ਆਜੂ।
ਵੀਹ ਤੋਂ ਉੱਪਰ ਆ ਜਾਣੀ
ਅੱਛਾ।
ਸਾਡੇ ਬਾਈ ਦੇ ਥੱਲੇ ਆਏ ਨਹੀਂ ਕਿੱਲਾ ਕੋਈ।
ਹੂੰ, ਮੈਂ ਕਿਹਾ ਬਾਈ ਦੀ ਔਸਤ ਆਜੂ।
ਹੋ ਪੱਚੀ ਦੀ ਵੀ ਹੈਗੀ ਆ ਵਿੱਚ, ਚੌਵੀ ਪੱਚੀ ਦੀ, ਤੇਈ ਦੀ ਬੈਠੂਗੀ।
ਅੱਛਾ, ਠੀਕ ਆ।
ਥੋੜੀ ਕਿੰਨੇ ਰੋਟੀ ਬੈਠੀ ਆ? ਵੀਹ ਦੀ, ਸਤਾਰਾਂ ਦੀ,
ਅਠਾਰਾਂ ਕੁ ਦੀ ਬੈਠੀ ਹੈ, ਕੁਛ ਦਸ ਘੱਟ ਨਿਕਲੀ ਆ ਥੋੜ੍ਹੀ ਜਿਹੀ, ਪਤਾ ਨਹੀਂ ਕਾਹਤੇ ਆਹ ਅੱਜ ਠੀਕ ਨਿਕਲੀ ਹਾਲੇ ਜਿਹੜੀ ਛੱਬੀ ਲੈ ਗਏ ਤੇ।
ਤੇ ਘੱਟ ਕਿੱਥੇ ਨਿਕਲੀ ਹੈ? ਆਹ ਆਹ ਘੱਟ ਨਿਕਲੀ ਹੈ ਦਸ ਹੈ।
ਹਾਂ, ਇੱਕ ਸੌ ਦਸ ਠੀਕ ਠੀਕ ਨਿਕਲੀ ਹੈ।
ਅੱਛਾ, ਦਸ ਗੱਗੇ ਦੀ ਵੀ ਘੱਟ ਨਿਕਲੀ ਸਾਲੀ।
ਹਾਂ, ਉਹ ਦੇਖ ਲੈ ਕੋਈ ਹੈਂ।
ਕਿਸੇ ਦੀ ਵੱਧ ਨਿਕਲੀ ਆ, ਕਿਸੇ ਦੀ ਵੱਧ ਨਿਕਲੀ ਦਸ।
ਹਾਂ, ਤੇਰਾ ਉਹ ਹੈ ਨਹੀਂ ਤਾਂ ਦੇਖ ਲੈ ਕੋਈ ਆ ਡੋਡੀ ਡੂਡੀ ਕੁਛ ਨਹੀਂ ਤਾਂ ਹੈਗਾ, ਨਾਲੇ ਸਾਫ਼ ਤੀ ਮੈਂ ਫੇਰ ਵੀ ਹੌਲੀ ਬਹੁਤ ਤੀ।
ਹੂੰ
ਮੌਸਮ ਦਾ ਹੀ ਬਹੁਤ ਚੱਕਰ ਹੈ ਵੀ।
ਬਸ ਸਾਢੇ ਤੇਈ ਦੀ ਬਹਿ ਜੂਗੀ, ਮੈਂ ਕਹਿੰਦਾ ਬਸ ਇੰਨਾ ਕੁ ਫਰਕ ਪੈਣਾ ਹੈ, ਤੇਈ ਦੀ ਬਹਿ ਜੂਗੀ।
ਹਾਂ ਹਾਂ, ਬਸ ਇੰਨੀ ਕੁ, ਹਾਂ ਇੰਨੀ ਕੁ ਬੈਠਣੀ। ਹੂੰ ਹੂੰ।
ਚੱਲ ਬਥੇਰੀ ਹੈ।
ਨਾ ਬਹੁਤ ਹੈ। ਇੱਕ ਸਾਲ ਦੇਖ ਲੈ, ਉਦਣ ਵੀ ਸਬਰੇ ਕਰਿਆ ਜਦ ਜਿਹੜਾ ਇੱਕੀ ਦੀ, ਜਿਹੜਾ ਇੱਕੀ ਬੀਜੀ ਵੀ ਤੀ, ਇੱਕੀ ਇੱਕ ਸੌ ਇੱਕੀ, ਉਸ ਸਾਲ ਦੇਖ ਲੈ ਸਬਰੇ ਕਰਿਆ।
ਹੂੰ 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 ਚਾਰ ਟਰੇਲਿਆਂ ਮਤੇ, ਚਾਰ ਟਰੇਲਿਆਂ ਮਤੇ ਟਾਇਰਾਂ ਟਾਇਰਾਂ ਦੀ ਜਗ੍ਹਾ ਲੁਕੋਈ ਕਰਦੀ ਸੀ ਜਦ
ਮੇਰੀ ਸਾਢੇ ਤਿੰਨ ਕਿ ਸਾਢੇ ਤਿੰਨ ਕਿੱਲਿਆਂ 'ਚੋਂ ਮੇਰੀ ਚੌਦਾਂ ਕੁਇੰਟਲ ਹੋਈ।
ਫੇਰ ਸਾਡੇ ਉੱਥੇ ਮੰਡ 'ਚ
ਹਾਂ,
ਟਰੇਲੇ ਟਰੇਲੇ ਦੇ ਚੌਦਾਂ ਤੇਰਾਂ ਫੁੱਟ ਦੇ ਬਾਕਸ ਹੀ ਲੁਕੇ ਤੇ ਦੇਖ ਲੈ।
ਫੇਰ ਉਸ ਸਾਲ ਬਹੁਤ ਰਗੜਾ ਪਿਆ। ਅਜੇ ਇੰਨਾ ਸ਼ੁਕਰ ਸਾਢੇ ਤਿੰਨ ਕਿੱਲਿਆਂ 'ਚੋਂ ਵੀ ਚੌਦਾਂ ਕੁਇੰਟਲ ਤਾਂ ਹੋ ਗਈ ਲਵਪ੍ਰੀਤ। ਮੈਂ ਵਿੱਚ ਤੇ ਤਿੰਨ ਕੁ ਵਿੱਘੇ ਜਗ੍ਹਾ ਛੱਬੀ ਲਾਈ ਵੀ ਤੀ। ਜੇ ਉਹ ਕਿਤੇ ਛੱਬੀ ਨਾ ਲਾਈ ਵੀ ਹੁੰਦੀ, ਫੇਰ ਤਾਂ ਕੁਛ ਵੀ ਨਹੀਂ ਤਾਂ ਹੋਣਾ ਉੱਥੇ।
ਹੂੰ ਫੇਰ ਨਹੀਂ ਤਾਂ ਹੁਣ
ਚਲ ਤੰਦਰੁਸਤੀ ਚਾਹੀਦੀ ਹੈ, ਘਾਟੇ ਵਾਧੇ ਸਭ ਚੱਲੀ ਜਾਂਦੇ ਐ।
ਚੱਲੀ ਜਾਂਦਾ ਸਭ ਚੱਲੀ ਜਾਂਦੇ।
ਆਹ ਇੱਥੇ ਝਾੜ ਜਿੰਨਾ ਵਾ ਘੱਟ ਆਇਆ ਕੁਛ ਆਇਆ ਭੁੱਲ ਜਾਣਾ ਚਾਰ ਦਿਨ ਨੂੰ।
ਇੱਥੇ ਤਾਂ ਖਾਲੀ ਹੱਥ ਆਏ, ਖਾਲੀ ਹੱਥ ਜਾਣਾ ਹੈ ਬਸ।
ਆਹ ਬਾਈ ਰੋਟੀ ਮਿਲੀ ਜਾਵੇ ਬਸ।
ਸਾਡੇ ਸਾਡੇ ਬਜ਼ੁਰਗ ਸਾਡੇ ਸਾਡੇ ਖਾਤਰ ਕਰਕੇ ਚਲੇ ਗਏ, ਅਸੀਂ ਆਪਣੇ ਗਾਹਾਂ ਕਰਕੇ ਚਲੇ ਜਾਣਾ, ਉਹਨਾਂ ਨੇ ਆਪਣੇ ਖਾਤਰ ਕਰੀ ਜਾਣਾ।
ਹੂੰ ਹੂੰ।
ਖਾਣੀ ਤਾਂ ਰੋਟੀ ਹੀ ਹੈ, ਹੈ ਕਿ ਨਹੀਂ?
ਬਸ ਬਸ ਬਸ, ਇਹ ਤਾਂ ਹੈ।
ਬਸ ਫਿਰ ਮਿਲਣੀ ਤਾਂ ਉਹੀ ਢਾਈ ਹੱਥ ਜਗ੍ਹਾ ਬੰਦੇ ਨੂੰ, ਜਿੰਨਾ ਮਰਜ਼ੀ ਕਮਾ ਲਵੇ, ਜਿੰਨਾ ਲੁੱਟ ਲਵੇ ਜਿਹਨੂੰ ਲੁੱਟਣਾ ਹੈ, ਹੈ ਕਿ ਨਹੀਂ?
ਹੂੰ ਹੂੰ। ਆਹ।
ਉਹਨੇ ਖਾਲੀ ਜਾਣਾ ਬਸ।
ਹੂੰ।
ਬੜੇ ਬਰੇ ਵੇ ਤੇ ਭੈਣ ਚ ਬਟਨ ਵੀ ਨੀ ਲਾਉਂਦੇ ਝੱਗੇ ਨੂੰ।
ਵੀ ਰਹਿਣ ਦੋ।
ਆਹੋ ਫਿਰ ਕਹਿੰਦੇ ਬਰੇ ਵੇ ਬਟਨ ਵੀ ਨੀ ਲਾਉਂਦੇ, ਖੁੱਲਾ ਛੂੰਦੇ ਫਾਜ ਪੇ ਸਾਲੀ ਬਾਂਹ ਨਹੀਂ ਮੁੱਚਦੀਆਂ ਹੈਗੀਆਂ, ਹੈ ਕਿ ਨਹੀਂ?
ਹਾਂ ਹਾਂ ਹਾਂ, ਇਹ ਤਾਂ ਹੈ।
ਹਾਂ ਬੰਦਾ ਬਹੁਤ ਕੁਝ ਕਰਕੇ ਚਲੇ ਜਾਂਦਾ ਇੱਥੇ, ਹੈ ਕਿ ਨਹੀਂ?
ਹੂੰ।
ਹਾਂ,
ਅੱਛਾ, ਉਹ ਜਿਹੜਾ ਹਲੇ ਉਹ ਰੌਣਕਾਂ ਤਾਂ ਨਹੀਂ ਸ਼ਹਿਰਾਂ ਸ਼ੂਰਾਂ 'ਚ ਹੈਗੀਆਂ ਦੀਵਾਲੀ ਦੇ ਰੌਣਕਾਂ, ਪਿੰਡਾਂ 'ਚ ਤਾਂ ਨਹੀਂ। ਲੈ ਅਜੇ ਪਰ ਦੇ ਆਪਣੇ ਪਿੰਡ ਕਿਸੇ ਨੇ ਲੜੀ ਨਹੀਂ ਲਾਈ ਕੋਠੇ ਪਰ।
ਪਿੰਡ ਪਿੰਡਾਂ ਮਗਰ ਰੋਡ ਕੋਲ ਬਹੁਤ ਝਾੜ ਆਇਆ ਆ ਕਿ ਨਹੀਂ?
ਇਹ ਤਾਂ ਦੇ ਲੈ ਉਹ ਕੋਠੇ 'ਤੇ ਕਿਸੇ ਨੇ ਲੜੀ ਨਹੀਂ ਲਾਈ, ਕੁਛ ਕੁਛ ਨਹੀਂ ਕਰਿਆ, ਤੀਵੀਆਂ ਲੱਗੀਆਂ ਵੀ ਐਵੇਂ ਸਫਾਈ ਸਫੂਈ ਕਰਨ।
ਹਾਂ
ਨਹੀਂ ਉਹ ਨਹੀਂ ਜੰਮੀ ਪਤਾ ਲੱਗਦਾ ਵੀ ਦੀਵਾਲੀ ਹੈ। ਅਜੇ ਅੱਡਿਆਂ ਉੱਡਿਆਂ 'ਚ ਜਾਂਦੇ ਆ ਸ਼ਹਿਰ ਮੈਂ ਤਾਂ ਮਾੜੀ ਮੋਟੀ ਰੌਣਕ ਹੈਗੀ ਹੈ।
ਸ਼ਹਿਰਾਂ 'ਚ ਜ਼ਿਆਦਾ।
ਸ਼ਹਿਰਾਂ 'ਚ, ਪਿੰਡਾਂ 'ਚ ਤਾਂ ਹੈ ਉਹ ਨਹੀਂ।
ਬਾਈ, ਸਾਰਾ ਸਮੇਂ ਦੇ ਨਾਲ ਹੀ ਹੈ ਸਭ ਕੁਝ, ਠੀਕ ਨਹੀਂ?
ਹਾਂ, ਸਮੇਂ ਨਾਲ।
ਸਮੇਂ ਦੇ ਨਾਲ ਹੀ ਹੈ। ਜਿਹੇ ਜਿਹੇ ਬੰਦੇ ਕੋਲ ਪੈਸੇ ਹੁੰਦੇ ਆ ਜਾਂ ਖਰਚਾ ਕਰ ਲੈਂਦਾ ਅਗਲਾ, ਨਹੀਂ ਹੱਥ ਘੁੱਟ ਲੈਂਦਾ ਬਸ, ਹੋਰ
ਉਹ ਵੀ ਤਿਉਹਾਰ ਵੀ ਤਾਂ ਹੀ ਚੰਗਾ ਲੱਗਦਾ ਜੇ ਹਾਂ ਜ਼ਿਮੀਂਦਾਰ ਜੇ ਬੰਦਾ ਖੁਸ਼ ਹੋਊਗਾ, ਤਿਉਹਾਰ ਵੀ ਤਾਂ ਹੀ ਚੰਗਾ ਲੱਗਦਾ।
ਤੈਨੂੰ ਮੈਂ ਦੱਸਦਾ ਏ, ਜੇ
ਦੁਕਾਨਾਂ ਵਾਲੇ ਕਹਿੰਦੇ ਜ਼ਿਮੀਦਾਰਾਂ ਨਾਲ ਤਿਉਹਾਰ ਵੀ
ਹਾਂ
ਜ਼ਿਮੀਦਾਰ ਕੋਲ ਫਸਲ ਚੰਗੀ ਹੋ ਗਈ,
ਸਾਡੇ।
ਹਾਂ
ਉਹਨੇ ਖਰਚਾ ਵੀ ਖੁੱਲ੍ਹਾ ਕਰਨਾ ਹੈ, ਨਹੀਂ ਫਿਰ ਅਗਲੇ ਨੇ ਹੱਥ ਘੁੱਟ ਲੈਣਾ ਬਾਈ।
ਹਾਂ, ਘੁੱਟਣੇ ਘੁੱਟਣਾ ਉਹ ਤਾਂ।
ਆਹ ਫਿਰ ਹੱਥ ਘੁੱਟ ਲੈਣਾ ਵੀ ਦੇਖੀ ਜੀ ਸਾਰੀ ਇਹ ਕੰਮ ਹੋ।
ਹੂੰ ਹੂੰ ਇਹ ਤਾਂ ਹੈ।
ਹਾਂ ਹਾਂ,
ਹੈਂ? ਕੱਪੜਾ ਨਹੀਂ ਮਰਾਇਆ ਮੈਂ, ਪਾਣੀ ਮਰਾ ਕਰ ਲਾ ਬਸ। ਹੁਣ ਆਪ ਧੋਉਂਗੇ ਉਹਨੂੰ ਜਿੱਦਣ ਦੀਵਾਲੀ ਨੂੰ, ਆਪੇ ਧੋ ਦੂੰਗੇ ਇੱਕ ਵਾਰ।
ਪਾਣੀ ਮਰਾਉਣਾ ਦਾ ਮਾੜਾ ਜਿਹਾ ਕੱਪੜਾ ਤਾਂ ਮੈਂ ਘੁਮਾਤਾ ਉਹਦਾ ਸਾਰੇ। ਹੋਰ ਕੀ।
ਅੱਛਾ, ਮਿੱਟੀ ਭਰਨ ਲੱਗਾ ਗੌਰਾਂ ਵੱਜਣੀਆਂ।
ਇਹ ਮਿੱਟੀ ਅਸੀਂ ਚੰਡੀਗੜ੍ਹ ਪਹੁੰਚਾਉਣੀ ਆ ਇਹ ਗਮਲਿਆਂ ਖਾਤਰ।
ਅੱਛਾ, ਠੀਕ ਠੀਕ ਹੈ।
ਹੋ
ਨਾ ਨਾ, ਵਧੀਆ।
ਉਹ ਠੀਕ ਗੱਲ
ਖੇਤ ਦੀ ਮਿੱਟੀ ਗਮਲਿਆਂ ਵਾਸਤੇ ਵਧੀਆ।
ਲਾਹੌਰ ਗਮਲੇ ਸਾਲੇ ਮਾਰੂੰਗੇ ਹਰਗਾਈ ਹਰਿਆਈ ਖੇਤੀ ਫੜੂੰਗੇ।
ਹਾਂ ਹਾਂ
ਤਗੜੀ ਮਿੱਟੀ ਐ, ਤਾਈ ਦਾ ਪਈ ਮਿੱਟੀ।
ਹਾਂ ਹਾਂ, ਇਹ ਤਾਂ ਹੈ। ਅੱਛਾ, ਉਹ ਖੇਤ ਦੀ ਖੁੱਲ੍ਹ ਬਾਤ ਬਹੁਤ ਹੈ ਬੀਜਣ ਨੂੰ, ਬਰਸੀਮ ਨੂੰ ਬੀਜਣ ਵਾਸਤੇ, ਹੈਨਾ?
ਹੋਰ ਐਨੂੰ ਸਵਾਦ ਲੋ ਹੁਣ।
ਪੈਪ ਨੂੰ ਸਵਾਰਦੇ ਆ।
ਹਾਂ, ਹੋਰ ਕੀ ਆ, ਹੁਣ ਪਾਣੀ ਨਹੀਂ ਆਉਣਾ ਪੈਣਾ ਇਹਦੇ 'ਚ।
ਇਵੇਂ ਨਹੀਂ ਪੈਣਾ ਹੈਗਾ, ਪਾਉਣਾ ਹੀ ਨਹੀਂ।
ਹਾਂ, ਜੇ ਉਹਨਾਂ ਨੇ ਕਿਹਾ ਹੋਰ ਭਰ ਦੋ, ਇੱਕ ਹੋਰ ਭਰ ਦੂੰਗੇ ਬਾਅਦ ਮਾਂ, ਠੀਕ ਨੀ?
ਹੂੰ ਹੂੰ
ਹਬਲਾ ਬਹੁਤ ਹੈ, ਕਈ ਗਮਲਿਆਂ ਦੀ ਮਿੱਟੀ ਇੰਨੀ ਕਿੰਨੀ ਕੁ ਪੈਂਦੀ ਗਮਲਿਆਂ ਦੀ ਮਿੱਟੀ।
ਗਮਲੇ ਮੈਂ ਥੋੜ੍ਹੀ ਜਿਹੀ ਪੈਂਦੀ ਹੈ।
ਇਹਦਾ ਪੈ ਗਈ ਹੋ ਗਈ ਹੋਣੀ ਦਸ ਗਮਲਿਆਂ ਦੀ ਮਿੱਟੀ।
ਹੂੰ।
ਲੈ ਹੋਰ ਥੋੜੀ।
ਜੇ ਬੜੇ ਹੋਏ ਬੜੇ।
ਲਾਤਾ ਲਾਤਾ ਹਿਸਾਬ।
ਹਾਂ, ਲਾਹੌਰ ਉਹ ਇੰਨਾ ਗਮਲਾ ਹੁੰਦਾ ਹੈ, ਇੰਨਾ ਨਹੀਂ ਮੈਂ ਰੱਖਣਾ ਪੈਂਦਾ ਉਹ।
ਮਹਾ ਹਿਸਾਬ ਲਾਤਾ। ਲੈ ਬੰਨ।
ਲੈ ਬੰਨ ਬਈ, ਐ ਜ਼ਿਆਦਾ ਆਏ, ਐ ਜ਼ਿਆਦਾ ਹੋ।
ਸਰਪਾ ਚੱਕਣਾ ਹੈ। ਆਪ ਥੈਲੇ ਬੜਾ ਏ, ਥੈਲਾ ਫੀਡ ਵਾਲਾ ਇਹ।
ਹਾਂ,
ਰੇਹ ਵਾਲੇ ਚਾਹੀਦੇ ਥੈਲੇ।
ਐ ਮੈਂ
ਹੂੰ। ਲਓ ਚੁਕਾਵਾਂ ਕੇ।
ਚੱਕਣੀ ਪੈਣੀ ਹੁਣ।